ਲਓ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਤੇ ਦਿਨ ਦੀ ਹੋ ਗਈ ਸ਼ੁਰੂਆਤ ਤੇ ਆਪਣੇ ਨਵੇਂ ਬਲੌਗ ਦੀ ਹੋ ਗਈ ਸ਼ੁਰੂਆਤ। ਤੇ ਅੱਜ ਆਪਣੀ ਕਣਕ ਪਈ ਸੀ ਘਰੇ ਤੇ ਉਹਨੂੰ ਆਪਾਂ ਮੰਡੀ ਲਿਜਾ ਰਹੇ ਹੈਗੇ ਤੇ ਨੰਬਰਦਾਰ ਸੀਮੈਂਟ ਸਟੋਰ ਤੋਂ ਆਪਾਂ ਇਹਨਾਂ ਨੂੰ ਫਰਮਾਇਸ਼ ਪਾ ਕੇ ਸੱਦਿਆ ਗਾ ਤੇ ਜਥੇਦਾਰ ਆਇਆ ਆਪਣੀਆਂ ਟਰਾਲੀਆਂ ਭਰਨ ਤੇ ਕੰਮ ਕਾਰ ਬਹੁਤ ਖਿੱਚਦਾ ਗਾ। ਦੂਜੇ ਰੂਡਰ ਵਾਲਾ ਪੁੱਛਿਆ ਸੀ, ਉਹ ਆਂਹਦਾ ਮੇਰੇ ਕੋਲ ਇੰਨਾ ਟਾਈਮ ਨਹੀਂ, ਤੇ ਫਿਰ ਇਹਨੂੰ ਪਾਈ ਫਰਮਾਇਸ਼ ਤੇ ਇਹਨੇ ਆਪਣੀ ਗੱਲ ਮੰਨ ਲਈ ਤੇ ਆ ਗਿਆ। ਕਹਿੰਦਾ ਮੈਂ ਆ ਜਾਣਾ, ਊਂ ਤਾਂ ਟਾਈਮ ਤਾਂ ਹੈ ਨਹੀਂ। ਕਹਿੰਦਾ ਭਰ ਕੇ ਜਾਊਂ ਤੇਰੀ ਟਰਾਲੀ ਤਾਂ, ਤੇ ਭਰ ਗਿਆ ਤਾਂ ਆਪਾਂ ਕਰਦੇ ਹਾਂ ਧੰਨਵਾਦ। ਟਰਾਲੀਆਂ ਆਪਣੀਆਂ ਗਿਆ ਭਰ। ਇੱਕ ਟਰਾਲੀ ਪਹਿਲਾਂ ਭਰਤੀ, ਕੁਛ ਆਪਾਂ ਊਂ ਭਰ ਕੇ ਲੈ ਗਏ ਆਥਣੇ ਘੋਨੀਆਂ ਟਰਾਲੀਆਂ। ਇਹਦਾ ਸੌਖਾ, ਬੰਦਾ ਕੋਈ ਮਿਲਿਆ ਨਹੀਂ, ਦਿਹਾੜੀਆ ਗਏ ਸੀ ਭਾਲਣ। ਅੱਜ ਕੱਲ੍ਹ ਦੇ ਭਰ ਕੇ ਰਾਜੀ ਨਹੀਂ ਗੇ। ਲਓ ਜੀ, ਆਪਣੀ ਜਿਹੜੀ ਕਣਕ ਦੀ ਆ ਭਰਾਈ ਚੱਲੀ ਜਾਂਦੀ ਹੈ। ਸਵੇਰੇ ਸਵੇਰੇ ਪਹਿਲਾਂ ਪਿੰਡ 'ਚ ਲੇਬਰ ਕੋਲੇ ਗਏ ਸੀ, ਲੇਬਰ ਮਿਲੀ ਨਹੀਂ। ਉਦੋਂ ਬਾਅਦ ਫਿਰ ਰੂਡਰ ਵਾਲਾ ਵੀ ਨਹੀਂ ਮਿਲਿਆ ਦੂਜਾ। ਫਿਰ ਆਪਾਂ ਇਹਨਾਂ ਨੂੰ ਸੀਮੈਂਟ ਵਾਲਿਆਂ ਨੂੰ ਜਾ ਕੇ ਆਏ। ਫਿਰ ਇਹ ਕੁਛ ਤਾਂ ਤੂੜੀ ਦੀ ਖਿੱਚ ਚੱਲੀ ਜਾਂਦੀ ਹੈ ਪਾਉਣ ਦੀ, ਉਹਦਾ ਕਰਕੇ ਨਹੀਂ ਮਿਲਦੇ। ਮੰਡੀ 'ਚ ਜਗ੍ਹਾ ਥੋੜ੍ਹੀ ਹੈ ਤੇ ਇਸ ਕਰਕੇ ਕਣਕ ਆਪਾਂ ਨੂੰ ਘਰੇ ਲਾਹੁਣੀ ਪੈਂਦੀ ਹੈ। ਤੇ ਹੁਣ ਫਿਰ ਇੱਥੋਂ ਭਰਾਤੀ, ਥੱਲੇ ਪੱਕਾ ਥਾਂ ਗਾ ਤੇ ਖਰਾਬ ਤਾਂ ਖੈਰ ਘੱਟ ਹੁੰਦੀ ਹੈ, ਕੱਚੇ ਥਾਂ ਥੋੜ੍ਹੀ ਜ਼ਿਆਦਾ ਖਰਾਬ ਹੁੰਦੀ ਹੈ। ਉੱਤੇ ਕਣੀਆਂ ਵੱਜ ਗਈਆਂ ਥੋੜ੍ਹੀਆਂ, ਇਸ ਕਰਕੇ ਥੋੜ੍ਹਾ ਪਾਸੇ ਪਾਸੇ ਪਾਣੀ ਸਾਈਡਾਂ ਤੇ ਪੈ ਗਿਆ ਢਲ ਕੇ ਪੱਲੀਆਂ ਤੋਂ। ਉਹ ਥਾਂ ਥੋੜ੍ਹਾ ਜਿਹਾ ਖਰਾਬ ਹੋਇਆ ਕਣਕ ਦਾ, ਊਂ ਬਾਕੀ ਠੀਕ ਹੈ ਕਣਕ। ਤੇ ਤੀਜੀ ਟਰਾਲੀ ਆਪਾਂ ਭਰੀ ਜਾਂਦੇ ਹਾਂ ਤੇ ਉਦੋਂ ਬਾਅਦ ਆਪਾਂ ਕੰਡਾ ਕਰਾਵਾਂਗੇ। ਤੁਲ ਜੂ ਕਣਕ ਦੇ ਝਾੜ ਦੱਸਾਂਗੇ ਤੁਹਾਨੂੰ ਕੀ ਰਿਹਾ ਆਪਣਾ। ਤੇ ਪਹਿਲਾਂ ਵਾਲੀ ਕਣਕ ਦਾ ਝਾੜ ਤੁਹਾਨੂੰ ਦੱਸਿਆ ਹੀ ਆਪਾਂ ਪਿਛਲੀ ਵੀਡੀਓ 'ਚ ਵੀ ਟੌਪ ਵੈਰਾਈਟੀ ਕਿਹੜੀ ਰਹੀ ਹੈ। ਤੇ ਆਹ ਸੰਦਾਂ ਦਾ ਕਰਕੇ ਆਪਾਂ ਨੂੰ ਥੋੜ੍ਹਾ ਜਿਹੜਾ ਉਹ ਹੈ ਸੌਖਾ ਹੋ ਜਾਂਦਾ ਕੰਮ, ਤੇ ਨਹੀਂ ਤਾਂ ਔਖਾ ਗਾ ਕੰਮ। ਲੇਬਰ ਮਿਲਦੀ ਨਹੀਂ, ਥੋੜ੍ਹੀ ਦਿੱਕਤ ਪੈ ਰਹੀ ਹੈਗੀ। ਨਵੇਂ ਮੁੰਡੇ ਤਾਂ ਕੰਮ ਕਰਕੇ ਰਾਜੀ ਨਹੀਂ ਹੋਣਾ, ਪੁਰਾਣੇ ਥੋੜ੍ਹੇ ਹੈਗੇ।
ਲਓ ਜੀ, ਆਪਣੀ ਕਣਕ ਨੂੰ ਤੋਲ ਲੱਗ ਗਿਆ ਤੇ ਕਣਕ ਤੁਲੀ ਜਾਂਦੀ ਹੈ। ਇੱਕ ਟਰਾਲੀ 'ਚ ਗੁੱਲੀ ਡੰਡਾ ਸੀ, ਉਹਨੂੰ ਝਾਰ ਲਾਈ ਜਾਂਦੇ ਹੈਗੇ ਤੇ ਉਦੋਂ ਬਾਅਦ ਤੋਲ ਚਾਲੂ ਹੈ। ਤੇ ਉਧਰ ਘੋੜੇ ਖੜੇ ਹੈਗੇ ਤੇ ਹੁਣ ਤਕਰੀਬਨ ਕਣਕ ਪਿੰਡ ਦੀ ਤੁਲ ਗਈ। ਮੰਡੀ ਛੋਟੀ ਹੈ ਥੋੜੀ ਜੀ ਤੇ ਪੱਕੀ ਹੋ ਜੂਗੀ। 2 ਕਿੱਲਿਆਂ 'ਚ ਸੀਗੀ ਤੇ ਹੁਣ 4 'ਚ ਹੋ ਗਈ ਤੇ ਪੱਕੀ ਹੋਣ ਵਾਲੀ ਹੈ। ਪਹਿਲੇ ਪਾਸੇ ਕੱਚੀ ਹੈ ਮੰਡੀ, ਉਹ ਪਰਾਂ, ਤੇ ਉਹ ਸਾਲ 'ਚ ਪੱਕੀ ਹੋਊਗੀ। ਉਦੋਂ ਬਾਅਦ ਦਿੱਕਤ ਚੱਕੀ ਜਾਊ। ਹੁਣ ਘਰਾਂ 'ਚ ਲਾਉਣੀ ਪੈਂਦੀ ਹੈ ਕਣਕ, ਝੋਨਾ ਕੋਈ ਵੀ, ਦੋਨੇ ਫਸਲਾਂ ਹੀ ਘਰੇ ਲਾਉਣੀਆਂ ਪੈਂਦੀਆਂ, ਉਦੋਂ ਬਾਅਦ 'ਚ ਮੰਡੀ ਜਾ ਕੇ ਤੁਲਾਉਣੀਆਂ ਪੈਂਦੀਆਂ। ਤੇ ਕਿੱਥੇ ਕਿੱਥੇ ਕਣਕ ਸਿੱਧੀ ਲਾਹੀ ਹੈ, ਕੰਡੇ ਕਰਾਏ ਹੈਗੇ। ਤੇ ਕਿਨੇ ਸਾਡੇ ਪਿੰਡ 'ਚ ਵੀ ਖੈਰ ਬਹੁਤ ਘਰਾਂ ਨੇ ਸਿੱਧੀ ਬਾਹਰ ਵੇਚੀ ਹੈ ਕਣਕ, ਤੇ ਇੱਥੇ ਆਪਣੇ ਘਰ ਜ਼ਿਆਦਾਤਰ ਮੰਡੀ 'ਚ ਹੀ ਆਈ ਹੈ ਕਣਕ। ਆਉਣ ਵਾਲੇ ਟਾਈਮ 'ਚ ਮੇਰੇ ਹਿਸਾਬ ਨਾਲ ਮੰਡੀਆਂ ਬੰਦ ਹੋਣ ਦੇ ਫੁੱਲ ਚਾਂਸ ਹੈਗੇ। ਜ਼ਿਮੀਂਦਾਰ ਜਿਹੜੇ ਵੱਡੇ ਘਰ ਹੈ, ਉਹਨਾਂ ਵਿੱਚੋਂ ਕੁਛ ਕੁ ਪਰਸੈਂਟ ਹੀ, ਇੱਕ ਦੋ ਘਰ ਹੀ ਪਿੰਡ 'ਚ ਹੁੰਦੇ ਆ, 10-15 ਘਰ। ਤੇ ਇੱਕ ਦੋ ਘਰਾਂ ਨੇ ਮੰਡੀ 'ਚ ਲਾਹੀ ਆ, ਬਾਕੀ ਬਾਹਰ ਦੀ ਬਾਹਰ ਤੋਲੀ ਆ ਕਣਕ। ਫਿਰ ਛੋਟੇ ਜ਼ਿਮੀਂਦਾਰਾਂ ਦਾ ਘਰੇ ਰੱਖਣ ਦਾ ਕੋਈ ਫਾਇਦਾ ਨਹੀਂ ਕਣਕ ਮੰਡੀ ਤੇ ਲਾਉਣ ਦਾ। ਕਿੰਨਾ ਕੁ ਚਿਰ ਰੋਕ ਕੇ ਰੱਖਣਗੇ ਜ਼ਿਮੀਂਦਾਰ ਛੋਟੇ ਮੰਡੀਆਂ ਨੂੰ?
ਤੇ 5 ਸਾਲ, 4 ਸਾਲਾਂ 'ਚ ਮੈਨੂੰ ਲੱਗਦਾ ਮੰਡੀਆਂ ਖਤਮ ਹੋ ਹੀ ਜਾਣਗੀਆਂ ਤਕਰੀਬਨ। ਤੇ ਆਪਣੇ ਅਜੇ ਤਾਈਂ ਤਾਂ ਚੱਲਦੀ ਹੈ, ਦੇਖਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਜਿੰਨਾ ਕੁ ਹੋਇਆ ਸੰਘਰਸ਼ ਰੱਖਾਂਗੇ ਜਾਰੀ। ਤੇ ਮੰਡੀ ਦੇ ਲਓ ਨਜ਼ਾਰਾ। ਤੇ 6 ਮਹੀਨਿਆਂ ਤੋਂ ਸਾਡੀ ਕਿਸ਼ਤ ਉਹਦੇ ਆਖਣ ਆਹ ਹੁੰਦੀ ਹੈ ਕਿ ਫਿਰ ਇਹ 6 ਮਹੀਨੇ ਵਰਤਾਂਗੇ ਪੈਸੇ ਇਹਦੇ ਆਏ ਹੋਏ ਕਣਕ ਦੇ। ਫਿਰ ਉਦੋਂ ਬਾਅਦ ਆਉਣਗੇ ਮੂੰਗੀ ਦੇ ਤੇ ਫਿਰ ਆਉਣਗੇ ਝੋਨੇ ਦੇ, ਤੇ ਮੂੰਗੀ ਵੀ ਬੀਜਾਂ ਕਰਤੀ, ਉਹ ਵੀ ਦਿਖਾਵਾਂਗੇ ਆਪਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਲਓ ਜ਼ਰੂਰ ਕਰਿਓ। ਇਹ ਆ ਸਾਡੀ ਮੰਡੀ ਦਾ ਨਜ਼ਾਰਾ ਤੇ ਪਾਸੇ ਆਸੇ ਦਰਖਤ ਲਾਏ ਆ, ਬੋਹੜ, ਪਿੱਪਲ ਤੇ ਨਿੰਮ। ਉਹ ਲਾਏ ਨੂੰ ਬਹੁਤ ਚਿਰ ਹੋ ਗਿਆ, ਹੁਣ ਜਾ ਕੇ ਕਿਤੇ ਛਾਂ ਵਾਲੇ ਹੋਏ ਆ। ਉਹ ਲੰਮੀ ਨਿਗਾਹ ਮਾਰੋ, ਪੂਰੀ ਸੋਹਣੀ ਛਾਂ ਗੀ ਇਹਨਾਂ ਦੀ। ਲਓ ਜੀ, ਪਾਪਾ ਵੀ ਬੈਠਾ ਕੰਡੇ ਦੀ ਰਾਖੀ। ਕਣਕ ਕਈ ਵਾਰੀ ਵੱਧ ਘੱਟ ਤੋਲਣ ਲੱਗ ਜਾਂਦੇ ਬਹੁਤ ਮੰਡੀਆਂ 'ਚ। ਪਿਛਲੇ ਸਾਲਾਂ 'ਚ ਕਈ ਵਾਰੀ ਇੱਕ ਦੋ ਵਾਰੀ ਦੇਖੇ ਆ, ਪਰ ਹੁਣ ਉਸ ਤੋਂ ਬਾਅਦ ਸਹੀ ਤੋਲਣ ਦੇ। ਕਈ ਵਾਰੀ ਨਵਾਂ ਬੰਦਾ ਤੋਲਣ ਲੱਗ ਜਾਂਦਾ, ਉਹਦਾ ਹੱਥ 'ਚ ਫਰਕ ਪੈ ਜਾਂਦਾ। ਤੇ ਹੁਣ ਵੈਸੇ ਸਹੀ ਚੱਲ ਰਿਹਾ, ਤੋਲੇ ਬਹੁਤ ਪੁਰਾਣੇ ਆ ਜਿਹੜੇ ਤੋਲਦੇ ਹੈਗੇ।
ਹੈਂ? ਵੀਡੀਓ ਬਣਾਈ ਜਾਂਦੇ?
ਬਣਾ ਲਈਏ।
ਬਣਾ ਲਓ, ਬਣਾ ਲਓ।
ਛੋਟਾ ਬੜਾ ਹੈ। ਲੈ ਵੀ ਆਪਣੇ ਯਾਰ ਨੇ ਲਿਆਂਦਾ ਰੂਟਾਵੇਟਰ ਤੇ ਵਧਾਈਆਂ ਬਾਈ ਸੋਨੇ ਤੈਨੂੰ।
ਵਧਾਈਆਂ ਪੁੱਤ। ਖੜ ਜਾ, ਤੂੰ ਮੂੰਹ ਟੱਡ।
ਵੀ ਮੂੰਹ ਚ ਹੀ।
ਟੇਕ ਲੈ ਮੱਥਾ ਪਹਿਲੇ ਇੱਥੇ।
ਹੋਰ ਯਾਰ।
ਮੈਂ ਕਰਿਆ ਪਹਿਲੇ।
ਕਰਿਆ ਆ ਮੈਨੂੰ।
ਯਾਰ।
ਉਹ ਮੇਰੇ ਮੂਹਰੇ ਮੂਹਰੇ ਆਇਆ ਇਹ ਭੁੰਡੀ ਤੇ ਲੈ ਕੇ। ਲਿਆਓ ਜੀ।
ਤੂੰ ਹੁਣ ਬੰਦ ਕਰ।
ਬੰਦ ਕਰ ਗਈ। ਲੈ ਸੋਨੇ, ਤੂੰ ਵਧਾਈਆਂ ਦੇ ਦਿੱਤੀਆਂ ਆਪਣੇ ਯਾਰ ਨੂੰ?
ਉਹ ਮਹੀਂ ਬੜਾ ਕੇ ਲਿਆ ਹੈ।
ਅੱਛਾ, ਚਾਹ
ਮਹੀਂ ਨਾਲ ਗਿਆ ਸੀ। ਖਾ ਲੈ ਹੁਣ, ਕਾਗਜ਼ ਸੁਧੇ ਲੰਘੂ ਇਹ, ਕੱਲਾ ਫੜ ਲਾ।
ਲਿਆਓ ਜੀ, ਰੱਬ ਤੈਨੂੰ ਭਾਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਲੈ ਵੀ ਆਹ ਲਿਆਂਦਾ ਰੂਟਾਵੇਟਰ ਐਗਰੀ ਜ਼ੋਨ ਦਾ, ਤੇ ਤੁਸੀਂ ਸਾਨੂੰ ਦੱਸਿਓ ਵੀ ਇਹ ਰੂਟਾਵੇਟਰ ਕਿਵੇਂ ਹੈ, ਕਿੱਦਾਂ ਹੈ। ਤੇ ਇੱਕ ਦੋ ਦਾ ਪੁੱਛਿਆ ਸੀ, ਬੈਰਿੰਗ ਵੱਡੇ ਆ, ਇਹ ਮੁੰਡੇ ਨੇ ਆਪਾਂ ਨੂੰ ਦੱਸਿਆ ਹੈਗਾ, ਸੋਨੀ ਨੇ ਆਪਣੇ ਯਾਰ ਨੇ ਲਿਆਂਦਾ ਹੈਗਾ ਤੇ ਆਪਾਂ ਵੀ ਲੈ ਕੇ ਆਉਣਾ। ਚੀਜ਼ ਠੀਕ ਆ ਖੈਰ। ਤੇ ਦਿਓ ਵਧਾਈਆਂ ਬਾਈ ਨੂੰ ਨਵੇਂ ਰੂਟਾਵੇਟਰ ਦੀਆਂ, ਤੇ ਆਪਾਂ ਨੂੰ ਪਾਰਟੀ ਕਰਤੀ ਇਹਨੇ।
ਪਾਰਟੀ ਰਹਿੰਦੀ ਹੈ ਤਾਂ ਬਾਬੇ ਦਾ ਪ੍ਰਸ਼ਾਦ ਹੈ।
ਤੇ ਲਿਫਾਫੇ ਕਿੱਥੇ ਰਹਿਣ ਦਿੰਦੇ ਆ?
ਅੱਛਾ।
ਬਲਹਾਫ ਗਲੀਸ ਜੀ
ਦੂਜੀ ਹੈ ਤਾਂ
ਗਰੀਸ ਨੂੰ ਕਿ ਚੰਗੀ ਗਰੀਸ ਹੈ ਇਹ ਚ।
ਮੈਂ ਕਰ ਲੈ ਇਹ।
ਵਿੱਚ ਪੈਂਦਾ ਕਰੋ ਇਹਦੇ ਉਰਲੇ ਪਾਸੇ।
ਆ ਮਗਰ ਲੰਬਾ।
ਮਗਰਲੇ ਦਾ ਕਿ ਮਗਰਲਾ ਦਾ ਉਹ ਵੀ ਇੱਧਰ ਪੈ ਸਕਦਾ ਹੈਗਾ ਹੈ ਓਏ, ਉਹ ਵੀ ਇੱਧਰ ਪੈ ਸਕਦਾ ਹੈਗਾ ਕਿ ਉਹ ਵਿਚਲੀ ਸਾਈਡ ਹੈ? ਅੱਛਾ, ਉਹ ਉੱਤੇ ਚੜਦਾ ਪਹਿਲੀ ਸਾਈਡ ਵਾਲਾ। 13 13। ਆਹ ਵੀ ਸਟਿੱਕਰ ਕਾਹਦਾ ਲਾਇਆ ਗਿਆ ਇਹ ਹੈ ਸੋਨਿਆ? ਆਹ ਸਟਿੱਕਰ ਵੀ
YouTube ਦਾ ਚੈਨਲ ਹੈ ਉਹਦਾ ਆਪਦਾ।
ਅੱਛਾ, ਠੀਕ ਹੈ ਬਾਈ ਦਾ।
ਹੈਲੋ ਕਰਨ ਵਾਲਾ।
ਆਹ ਆ ਹੁਣ ਖੋਲਿਆ ਲੱਗਦਾ ਨਾ। ਹਾਂ, ਹੀ ਪਾ ਲਾਂਗੇ ਮੂੰਹ ਚ ਸਾਰਾ ਓਏ।
ਖਰਚਾ ਲਾਲ ਗਏ ਮਹਾ।
ਆਉਂਦਾ ਹੀ ਨਹੀਂ।
ਐ ਜੇ ਵੀਡੀਓ ਬਣਾਈ ਆ।
ਫੋਨ ਚੱਕ ਓਏ।
ਲੱਡੂ ਦਾ ਸਾਰਾ ਉਹਦੇ ਨਾਲ ਹੀ ਮੁੜਿਆ ਆ।
ਫੋਨ ਚੱਕ।
ਗ੍ਰਾਈਂਡਰ ਨਾ ਲਿਆਉਣਾ ਪੈ ਕੇ ਰਗੜ ਕੇ ਖਾਣਾ ਪਵੇ।
ਲਿਆ।
ਆਹ ਕੰਮ ਹੈ।
ਨਿੱਕਾ ਆਊਗਾ।
ਵੀਡੀਓ ਤੇ ਪੂਰੇ।
ਨਿੱਕੇ ਨੂੰ ਕਰਦਾ ਮੈਂ ਫੋਨ। ਉਹ ਤੂੰ ਕਰੀ ਮਾੜਾ ਜਿਹਾ ਫੋਨ। ਉਹ ਅੱਜ ਦਿਨ ਤੇ ਹੈ ਨਹੀਂਗਾ। ਉਹ ਉਹਨੂੰ ਕਹਿ।
ਕਾਗਜ਼ ਨਹੀਂ ਬਈ ਖਾਂਦੇ ਹੁੰਦੇ, ਲੱਡੂ ਖਾਂਦੇ ਹੁੰਦੇ ਇਕੱਲਾ।
ਫਿਰ ਤੂੰ ਪੇਪਰ ਹੈ ਕਿ ਕੱਲ ਨੂੰ ਜਾਏਗਾ, ਕਿਵੇਂ ਹੈ? ਠੀਕ ਹੈ, ਫਿਰ ਕੱਲ ਨੂੰ ਆਥਣੀ ਆਏਗਾ। ਬਸ ਠੀਕ ਹੈ, ਕਰੀ ਫੋਨ।
ਵੇ ਕਵਾਈ ਨੇ ਖਾ ਤਾ ਲੈ ਚੱਜ ਨਾਲ।
ਖਾਇਆ ਕਦੇ ਸੀ।
ਬਸ।
ਖਾ ਲਾ, ਇਹ ਕਿਉਂ ਕਰਦਾ ਹੈ?
ਕੀ ਪਹਿਲੀ ਵਾਰੀ ਆ ਨਾ।
ਲੈ ਵੀ ਅੱਜ ਆ ਫੌਜੀ ਨੂੰ ਆਪਾਂ ਚੱਲ ਪਏ
ਤੰਦਰੁਸਤੀ ਦੇਈਂ, ਸੁੱਖ
ਰੇਲਵੇ ਸਟੇਸ਼ਨ ਛੱਡਣ। ਇਹਨੇ ਹੁਣ ਡਿਊਟੀ ਹੈਗੀ ਜੈਪੁਰ, ਪਹਿਲਾਂ ਗੁਰਦਾਸਪੁਰ ਸੀਗੀ। ਦੇ ਲਾ ਮੱਛਣ ਤਾਂ ਤੈਨੂੰ ਛੱਡ ਕੇ ਆਉਣਾ ਵਾ ਉੱਥੇ। ਲੈ ਤੂੰ ਪਾਪਾ ਨੂੰ ਬਾਏ ਕਰ ਦਿਓ।
ਪਾਪਾ ਕਿੱਥੇ? ਡਿਊਟੀ ਜਾਂਦੇ ਆ। ਕਿੱਥੇ ਜਾਂਦੇ ਪਾਪਾ?
ਗੱਡੀ ਤੇ ਡਿਊਟੀ ਜਾ ਰਹੇ ਐ। ਬਾਏ ਕਰ ਦੇ। ਚੱਲ ਗਏ ਫਿਰ।
ਪਾਣੀ ਪਾਣਾ।
ਚਲੋ।
ਲੈ ਵੀ ਇੱਕ ਆਪਣੇ ਨਾਲ ਚੱਲੂ ਲਾਲੀ ਤੇ ਆਪਾਂ ਤਿਆਰ ਆਂ ਤੇ।
ਲਓ ਜੀ, ਜਿਵੇਂ ਜਿਵੇਂ ਆਪਾਂ ਚੱਲਾਂਗੇ ਉਵੇਂ ਉਵੇਂ।
ਹਾਂ ਪੁੱਤ, ਜਾਵਾਂਗੇ।
ਲੈ ਵੀ ਇਧਰ ਆਪਣਾ ਫੌਜੀ ਗਿਆ ਤੇ ਆਪਾਂ ਫਿਰ ਚੱਲਦੇ ਆਂ ਇਹਨੂੰ ਛੱਡਣ, ਤੇ ਸਮਾਨ ਇਹਦਾ ਆਪਾਂ ਧਰ ਲਿਆ ਵਿੱਚ।
ਉੱਥੋਂ ਚੱਲ ਮੈਂ ਹੀ ਛੱਡ ਜੂ ਆ ਕੇ। ਚਲੋ ਬਈ।
ਬੱਬੂ, ਤੂੰ ਪਿੱਛੇ ਬਹਿ।
ਕੋਈ ਨਹੀਂ, ਮੈਂ ਹੀ ਬੈਠੂ, ਉੱਥੋਂ ਆਉਂਗਾ।
ਚੰਗਾ ਵੀ ਜੀਤੂ।
ਮੈਂ ਛੱਡ ਕੇ ਜਾਊਂਗਾ ਇਹਨੂੰ ਆ ਕੇ।
ਚਲੋ ਬਾਏ ਕਰਦੇ।
ਬਾਏ ਕਰਦੇ ਪੁੱਤ, ਬਾਏ।
ਬਾਏ, ਠੀਕ ਹੈ।
ਬਾਏ।
ਸਾਡੀ ਵੀ ਬਣਾ ਦੇ ਮਗਰ ਮਗਰ।
Bye. Bye. Time ਹੋ ਗਿਆ। ਬਾਏ ਚਾਚਾ।
Bye bye.
Bye.
Bye bye.
ਲੈ ਵੀ ਫੜਾ ਦੇ ਇਹਨੂੰ।
ਜਾਊਂਗਾ। ਲੈ ਬਈ ਪੁੱਤਰ, ਉਤਰੋ, ਲੈ ਮੋਤਰ ਜਾਏਗਾ। ਚਲੋ ਬਈ ਜੀ ਤੂੰ ਚਲੋ।
ਪਾਪਾ ਡਿਊਟੀ, ਪਾਪਾ ਡਿਊਟੀ ਜਾਂਦਾ, ਪਾਪਾ
ਨਹੀਂ ਨਹੀਂ, ਪਾਪਾ ਵੀ ਆਉਣਗੇ ਪੁੱਤ।
ਮਾਂ ਕਰਕੇ ਪੁੱਤ ਲੇਟ ਹੋ ਜਾਣਗੇ।
ਆਏ ਆਪਾਂ ਪਿੱਛੇ ਜਾਣੇ।
ਓਏ ਆਇਆ ਸਿੱਧੂ, ਡਿਊਟੀ ਜਾਣਾ ਪੁੱਤ।
ਉਹ ਮੰਮਾ ਤਾਂ ਜਾਂਦੇ ਨਹੀਂ, ਫਿਰ ਤੁਸੀਂ ਪਾਪਾ ਨਾਲ ਇਕੱਲੇ ਜਾਓਗੇ?
ਆ ਜਾ ਪੁੱਤ, ਆ ਜਾ ਪੁੱਤ, ਇੱਥੇ ਬੈਠਾਂਗੇ ਆਪਾਂ। ਪਾਪਾ ਡਿਊਟੀ ਜਾਂਦੇ ਨੇ। ਹਾਂ, ਆ ਮੰਮਾ ਦੀ ਗੋਦੀ ਚੱਲ ਜਾ, ਲੇਟ ਹੋਈ ਜਾਣੀ।
ਮਿੱਠੀ ਕਰਦੇ।
ਆ ਬਾਰੀ ਕਰਤੀ ਬਾਈ।
ਨਾਲ ਬੈਠੀ ਆ, ਮੰਮਾ ਨਾਲ ਬੈਠੀ ਆ।
ਫੋਨ ਲੈ ਲੈ ਪੁੱਤ।
ਲੈ ਵੀ ਇੱਕ ਆਪਣੇ ਨਾਲ ਚਾਲੂ ਲਾਲੀ ਇਧਰ ਤਿਆਰ ਹੈਗਾ, ਆ ਗਿਆ, ਤੇ ਉਧਰ ਆਪਣੇ ਜਵਾਨ ਤੂੜੀ ਢੋਈ ਜਾਂਦੇ ਆ। ਬਾਬੇ ਦੇ ਤੇ ਆਪਣਾ ਪੁਲਿਸ ਗਿਆ। ਤੂੰ ਮੂਹਰੇ ਬਹਿ ਜਾ, ਆਪੇ ਮਗਰ ਵਾ ਲਾਂਗੇ ਉਹਨੂੰ। ਤੂੰ ਮੂਹਰੇ ਆ ਜਾ, ਉਹਨੂੰ ਮਗਰ ਵਾ ਲਾਂਗੇ, ਪਤਲਾ ਉਹ। ਲੈ ਦੋਨੇ ਮੁਲਾਜ਼ਮ ਆ ਕੇ ਵਾਰਤਾਲਾਪ ਕਰਦੇ ਹੋਏ ਉਧਰ ਤੂੜੀ ਢੋਈ ਜਾਂਦੇ ਆ। ਤੇ 7 7:30 ਦਾ ਟਾਈਮ ਹੈ। ਇਧਰ ਆਪਣਾ ਲਾਲੀ ਆ ਗਿਆ। ਕਣਕ ਭਾਈ ਤਲਾਇਆ ਆ ਇਹ।
ਕਣਕ ਵਾਧੂ 90 ਮਣ ਦੀ ਹੋ ਗਈ।
ਲੈ ਵੀ ਕਣਕ ਬਹੁਤ ਹੋ ਗਈ। ਤੇ ਉਧਰ ਤੂੜੀ ਦਾ ਸੀਜ਼ਨ ਚੱਲ ਪਿਆ ਆਪਣਾ, ਪੂਰਾ ਭਾਗ ਰਿਹਾ ਹੈਗਾ। ਤੇ ਸਾਡੇ ਹੁਣ ਆਹ ਕੰਮ ਰਹਿ ਗਏ ਤੇ ਡਿਊਟੀ ਕਰਕੇ। ਤੇ ਬਹਿ ਜਾ, ਬਹਿ ਜਾ, ਦਬਾ ਦਬ।
ਦਿਲ ਤਾਂ ਨਹੀਂ ਕਰਦਾ, ਚੱਲ।
ਕੋਈ ਨੀ, ਕੋਈ ਨੀ, ਦਿਲ ਤਾਂ ਕਿਸੇ ਦੇ ਨਹੀਂ ਕਰਦਾ ਹੁੰਦਾ।
ਚਲੋ ਜੀ।
ਲੈ ਵੀ ਬਹਾ ਲਿਆ ਮੁਲਾਜ਼ਮ ਤੇ ਹੁਣ ਆਪਾਂ ਚੱਲਦੇ ਆਂ।
ਏਸੀ ਵਾਲਾ ਤੇਜ਼ ਕਰ। ਅੱਜ ਦਾ ਠੀਕ ਕਰਾ।
ਲੈ ਵੀ ਇੱਧਰ ਆਪਾਂ ਫੌਜੀ ਨੂੰ ਆ ਕੇ ਸਟੇਸ਼ਨ ਤੇ ਤੇਰੇ ਉੱਤੇ ਚੜ੍ਹਾਤਾ ਟ੍ਰੇਨ ਤੇ। ਟ੍ਰੇਨ ਤੇ ਚੜਾ ਕੇ ਤੇ ਇਹ ਤੋਂ ਬਾਅਦ ਆਪਾਂ ਚੱਲਦੇ ਆਂ। ਲਓ ਜੀ, ਇੱਧਰ ਆਪਾਂ ਬਠਿੰਡਾ ਜੰਕਸ਼ਨ ਤੇ ਪਹੁੰਚ ਗਏ ਤੇ ਇੱਥੇ ਫੌਜੀ ਨੂੰ ਆਪਾਂ ਟ੍ਰੇਨ ਤੇ ਸਮਾਨ ਅੰਦਰ ਸੈੱਟ ਕਰਤਾ। ਬੈਗ ਥੋੜ੍ਹੇ ਜਿਹੇ ਭਾਰੀ ਸੀ, ਸੈਟਿੰਗ ਕਰਦੇ ਥੋੜ੍ਹੀ ਦਿੱਕਤ ਆਈ ਤੇ ਪਰ ਕਰਤੀ। ਤੇ ਹੁਣ ਆਪਾਂ ਇਹਨੂੰ ਚੜਾ ਕੇ ਤੇ ਆਪਾਂ ਚੱਲਦੇ ਆ ਲਾਲੀ ਨੂੰ ਬਾਕਿਆਂ ਦੇ ਗੱਡੀ ਕੋਲੇ। ਚੱਲ ਠੀਕ ਹੈ ਫਿਰ, ਓਕੇ। ਲੈ ਵੀ ਫੌਜੀ ਨੂੰ ਚੜਾ ਕੇ ਤੇ ਆਪਾਂ ਚੱਲ ਪਏ ਤੇ ਪਿੰਡ ਨੂੰ ਵਾਪਸੀਆਂ ਹੋ ਗਈਆਂ। ਜੈਪੁਰ ਤੜਕੇ ਸਵੇਰੇ 6 6:30 ਵਜੇ ਪਹੁੰਚ ਜਾਣੀ ਹੈ ਟ੍ਰੇਨ।
ਲੈ ਵੀ ਫੌਜੀ ਨੂੰ ਆਪਾਂ ਚੜਾਇਆ ਏ ਤੇ ਉਹਦੀ ਟ੍ਰੇਨ 9:40 ਤੇ ਚੱਲੂਗੀ ਤੇ 9 ਵੱਜ ਗਏ। ਉਹਦਾ ਸਮਾਨ ਸੈੱਟ ਕਰਾ ਕੇ ਆਪਾਂ ਵਾਪਸ ਚੱਲ ਪਏ ਤੇ ਲਾਲੀ ਨੂੰ ਬਹਾ ਕੇ ਆਏ ਗੱਡੀ ਕੋਲੇ। ਉੱਥੇ ਪਾਰਕਿੰਗ ਹੈ ਨਹੀਂ ਸੀਗੀ, ਬਾਹਰ ਗਲੀ 'ਚ ਖੜੋਤੀ ਹੈ। ਆਪਾਂ ਚੱਲਦੇ ਹਾਂ ਹੁਣ, ਲਾਲੀ ਨੂੰ ਮਿਲਦੇ ਹਾਂ ਜਾ ਕੇ ਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਬਾਕੀ ਪਿੰਡਾਂ ਵਾਲਿਆਂ
ਲੈ ਵੀ ਆ ਗਏ ਆਪਾਂ ਬਠਿੰਡਾ ਜੰਕਸ਼ਨ। ਇੱਥੇ ਗੱਡੀ ਆਪਣੀ ਆ ਖੜੀ ਹੈਗੀ 8170 ਤੇ ਉਹਦੇ ਤੇ ਚੋਬਰ ਫੋਨ 'ਚ ਕਹਿੰਦੇ ਉਲਝਿਆ ਪਿਆ ਪੂਰਾ। ਆ ਬੈਠਾ ਵੀ ਚੋਬਰ। ਚੱਲ ਗਏ ਫਿਰ, ਸੈੱਟ ਹੈ? ਕੱਲੇ ਦਾ ਜੀਜਾ ਲੱਗ ਗਿਆ ਸੀ।
ਰੌਣਕ ਮੇਲੇ ਵਾਧੂ ਇੱਥੇ।
ਅੱਛਾ ਬੈਠਾ ਭਾਈ, ਹੁਣ ਆਪਾਂ ਜਾਣ ਦੀਆਂ ਤਿਆਰੀਆਂ ਤੇ ਆਏ ਨੇ ਗਾਈਡ ਲਾਈਨ ਹੈਗਾ। ਇੱਥੇ ਨੋ ਪਾਰਕਿੰਗ ਸੀ, ਫਿਰ ਵੀ ਆਪਾਂ ਗੱਡੀ ਪਾਰਕ ਕਰਤੀ ਤੇ ਹੁਣ ਜਾਣ ਦੀਆਂ ਫੁੱਲ ਤਿਆਰੀਆਂ ਗਾ।